ਦੋਸਤੋ, ਭਾਜਪਾ ਆਰਐਸਐਸ ਦੀ ਗੰਦੀ ਕਰਤੂਤ ਇੱਕ ਹੋਰ ਸਾਹਮਣੇ ਆਈ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿਹੜੀ ਮੰਗ ਨੂੰ ਲੈ ਕੇ ਇੱਥੇ ਸੰਘਰਸ਼ ਕਰ ਰਿਹਾ ਹੈਗਾ, ਮਤਲਬ ਪੰਜਾਬ ਦੇ ਵਿੱਚੋਂ ਤੇ ਲੋਕਾਂ ਦੇ ਵਿੱਚੋਂ ਜਿਸ ਤਰ੍ਹਾਂ ਦਾ ਉਹਨੂੰ ਹੁੰਗਾਰਾ ਮਿਲ ਰਿਹਾ ਤੇ ਇਹਨਾਂ ਦੇ ਸਿਰ ਜਿਹੜੀਆਂ ਜੁੱਤੀਆਂ ਲੋਕਾਂ ਵੱਲੋਂ ਮਾਰੀਆਂ ਜਾ ਰਹੀਆਂ ਨੇ, ਉਹਨਾਂ ਤੋਂ ਬਚਣ ਲਈ ਇੱਕ ਨਵਾਂ ਰੋਲ ਘਚੋਲਾ ਪਾਉਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਸੈਂਟਰ ਵੱਲੋਂ ਨੋਟੀਫਿਕੇਸ਼ਨ ਰੱਦ ਕਰ ਦਿੱਤਾ ਗਿਆ।
ਸੈਂਟਰ ਸਰਕਾਰ ਦੀ ਗੰਦੀ ਕਰਤੂਤ ਆ ਗਈ ਸਾਹਮਣੇ, ਪੰਜਾਬ ਸਰਕਾਰ ਦੇ ਨਾਲ ਮਿਲ ਕੇ ਖੇਡ ਰਹੀ ਹੈ ਗੰਦੀ ਚਾਲ। ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਨੋਟੀਫਿਕੇਸ਼ਨ ਨਹੀਂ ਹੋਇਆ ਰੱਦ, ਜਾਣ ਕੇ ਉਡਾਈ ਜਾ ਰਹੀ ਹੈ ਅਫਵਾਹ। ਜੀ ਹਾਂ ਦੋਸਤੋ, ਤੁਹਾਨੂੰ ਕੱਲ੍ਹ ਇੱਕ ਨੋਟੀਫਿਕੇਸ਼ਨ ਆਇਆ ਹੋਵੇਗਾ ਤੇ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਪ੍ਰਚਲਿਤ ਹੋ ਰਹੀਆਂ ਨੇ ਅਤੇ ਲਿਖ ਲਿਖ ਕੇ ਕਿਹਾ ਜਾ ਰਿਹਾ ਹੈ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਵਾਲਾ ਚੰਡੀਗੜ੍ਹ ਵਾਲਾ ਮੁੱਦਾ ਸੀ, ਉਹ ਦਬ ਚੁੱਕਿਆ ਹੈ, ਉਹ ਸੈਂਟਰ ਸਰਕਾਰ ਦੇ ਵੱਲੋਂ ਰੱਦ ਕਰ ਦਿੱਤਾ ਗਿਆ ਹੈ। ਪਰ ਉਹਨਾਂ ਦੀ ਜਿਹੜੀ ਅਸਲੀਅਤ ਹੈ, ਜਦੋਂ ਉਹ ਤੁਸੀਂ ਸੁਣੋਗੇ ਤਾਂ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਦਾ ਮਾਮਲਾ ਹੱਲ ਹੋਣ ਦੇ ਗੁੰਮਰਾਹਕੁੰਨ ਪ੍ਰਚਾਰ ਅਤੇ ਭਾਜਪਾ ਸੰਘ ਦੀਆਂ ਘਟੀਆ ਰਾਜਨੀਤੀ ਬਾਰੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਆਗੂ ਜੋਬਨ ਦੀ ਗੱਲਬਾਤ। ਉਸ ਨੇ ਦੱਸਿਆ ਕਿ ਕਿਵੇਂ ਸਰਕਾਰ ਇਸ ਮੋਰਚੇ ਨੂੰ ਦਬਾਉਣਾ ਚਾਹੁੰਦੀ ਹੈ। ਜਾਣ ਕੇ ਸੋਸ਼ਲ ਮੀਡੀਆ ਤੇ ਪ੍ਰਚਲਿਤ ਕੀਤਾ ਜਾ ਰਿਹਾ ਹੈ ਕਿ ਸੈਂਟਰ ਸਰਕਾਰ ਨੇ ਇਹ ਜਿਹੜਾ ਨੋਟੀਫਿਕੇਸ਼ਨ ਲਾਗੂ ਕੀਤਾ ਸੀ, ਉਹ ਰੱਦ ਨਹੀਂ ਹੋਇਆ ਅਤੇ ਕਿਵੇਂ ਇਹ ਸਰਕਾਰਾਂ ਮਿਲ ਜੁਲ ਕੇ ਇਸ ਮੋਰਚੇ ਨੂੰ ਖਤਮ ਕਰਨ ਦੀਆਂ, ਖਦੇੜਨ ਦੀਆਂ ਸਕੀਮਾਂ ਲਾ ਰਹੀ ਹੈ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੈਂਟਰ ਸਰਕਾਰ ਪੰਜਾਬ ਦੇ ਜਿਹੜੇ ਵਿਦਿਆਰਥੀ ਨੇ, ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਵਿੱਚ ਪੜ੍ਹਦੇ ਨੇ, ਜਿਹੜੇ ਉਹਨਾਂ ਦੇ ਇਲੈਕਸ਼ਨ ਨੇ, ਉਹਨਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਇਹ ਮੁੱਦਾ ਭਖ ਰਿਹਾ ਹੈ ਕਿ ਉਹਨਾਂ ਨੂੰ ਪਹਿਲਾਂ ਤਾਂ 93% ਸੀ, ਫਿਰ ਘਟਾ ਕੇ ਅੱਧੇ ਕਰ ਦਿੱਤੇ ਗਏ ਅਤੇ ਹੁਣ 31% ਕਰ ਦਿੱਤੇ ਗਏ। ਹੌਲੀ-ਹੌਲੀ ਕਰਕੇ ਇਹ ਘਟਾਉਂਦੇ ਜਾ ਰਹੇ ਨੇ। ਇਹ ਵੀ ਗੱਲ ਵਿਦਿਆਰਥੀਆਂ ਵੱਲੋਂ ਆਖੀ ਜਾ ਰਹੀ ਹੈ ਕਿ ਚੰਡੀਗੜ੍ਹ ਦੇ ਵਿੱਚ ਉਸੇ ਯੂਨੀਵਰਸਿਟੀ ਦੇ ਵਿੱਚ ਸਰਦਾਰ ਬੰਦਿਆਂ ਨੂੰ, ਪੰਜਾਬੀਆਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ। ਪਰ ਉੱਥੇ ਹੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਆਗੂਆਂ ਨੇ ਕਿਹਾ ਕਿ ਜੇਕਰ ਅਸੀਂ ਹੱਕ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਵੱਖਵਾਦੀ, ਅੱਤਵਾਦੀ ਕਿਹਾ ਜਾਂਦਾ ਹੈ। ਜੇਕਰ ਅਸੀਂ ਆਪਣੇ ਹੱਕ ਸੱਚ ਦੇ ਲਈ ਲੜ ਰਹੇ ਹਾਂ, ਤੁਹਾਨੂੰ ਲੱਗ ਰਿਹਾ ਹੈ ਕਿ ਅਸੀਂ ਵੱਖਵਾਦੀ ਹਾਂ, ਅੱਤਵਾਦੀ ਹਾਂ, ਤਾਂ ਫਿਰ ਅਸੀਂ ਅੱਤਵਾਦੀ ਹੀ ਠੀਕ ਹਾਂ। ਪਰ ਅਸੀਂ ਏਦਾਂ ਤੁਹਾਡੇ ਹੱਥਾਂ ਦੇ ਵਿੱਚ ਇਹ ਯੂਨੀਵਰਸਿਟੀ ਨਹੀਂ ਜਾਣ ਦਿਆਂਗੇ। ਭਾਵੇਂ ਸਾਨੂੰ ਕਿਸੇ ਵੀ ਹੱਦ ਤੱਕ ਜਾਣਾ ਪੈ ਜਾਵੇ, ਤੁਹਾਡੀਆਂ ਨਾਸਾਂ ਦੇ ਵਿੱਚ ਦਮ ਕਰ ਦਿਆਂਗੇ, ਤੁਹਾਡੀਆਂ ਨਾਸਾਂ ਮੋੜ ਦਿਆਂਗੇ, ਪਰ ਇਹ ਯੂਨੀਵਰਸਿਟੀ ਕਿਸੇ ਵੀ ਹਾਲਤ 'ਚ ਨਹੀਂ ਛੱਡਾਂਗੇ। ਅੱਗੇ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਤਾਂ ਦਿੱਲੀ ਵਿੱਚ ਜਾ ਕੇ ਉੱਥੇ ਤੁਹਾਡੀਆਂ ਨਾਸਾਂ ਮੋੜ ਦਿੱਤੀਆਂ ਸੀ, ਜੇਕਰ ਹੁਣ ਦਿੱਲੀ ਵਾਲਾ ਹਾਲ ਚੰਡੀਗੜ੍ਹ ਦੇ ਵਿੱਚ ਕਰ ਦਿੱਤਾ ਤਾਂ ਹਫੜਾ ਦਫੜੀ ਮਚ ਜਾਵੇਗੀ। ਲੱਗਦਾ ਹੈ ਸੈਂਟਰ ਸਰਕਾਰ ਨੂੰ ਪਹਿਲਾਂ ਕੁਝ ਵਹਿਮ ਰਹਿ ਗਿਆ ਸੀ, ਸ਼ਾਇਦ ਉਹ ਪੂਰਾ ਹੁਣ ਹੋਵੇ ਤੇ ਉਹ ਹੁਣ ਅਸੀਂ ਪੂਰਾ ਕਰ ਦਿਆਂਗੇ। ਜੇਕਰ ਇਹ ਗੰਦੀਆਂ ਸਰਕਾਰਾਂ ਦੀ ਰਾਜਨੀਤੀ, ਇਹ ਗੰਦੀ ਚਾਲਬਾਜ਼ੀ, ਉਹਨਾਂ ਨੇ ਜਿਹੜਾ ਇਹ ਨੋਟੀਫਿਕੇਸ਼ਨ ਰੱਦ ਨਹੀਂ ਕੀਤਾ।
ਤਾਂ ਪਤਾ ਲੱਗ ਜਾਵੇਗਾ ਕਿ ਉਹਨਾਂ ਨੇ ਪੰਗਾ ਕਿਸ ਨਾਲ ਲਿਆ ਹੈ। ਇਹ ਪੰਜਾਬ ਹੈ ਪੰਜਾਬ, ਇਹ ਦਿੱਲੀ, ਕਰਨਾਟਕਾ ਜਾਂ ਬਿਹਾਰ ਨਹੀਂ ਜਿਹੜਾ ਕਿ ਤੁਸੀਂ ਚੀਜ਼ ਲਾਗੂ ਕਰੋਗੇ ਤੇ ਚੁੱਪਚਾਪ ਉਹ ਲੋਕ ਦੇਖੀ ਜਾਣਗੇ। ਸਾਡਾ ਪੰਜਾਬ ਸ਼ੁਰੂ ਤੋਂ ਹੀ ਹੱਕ ਲੈਂਦਾ ਆਇਆ ਹੈ, ਲੈਂਦਾ ਰਹੇਗਾ। ਅਸੀਂ ਕਿਸੇ ਦੇ ਨੀਚੇ ਨਹੀਂ ਲੱਗ ਸਕਦੇ, ਅਸੀਂ ਆਪਣੇ ਹੱਕ ਕਿਸੇ ਨੂੰ ਨਹੀਂ ਦੇ ਸਕਦੇ ਤੇ ਨਾ ਹੀ ਕਿਸੇ ਦਾ ਖੋਹਨੇ ਆਂ। ਕਿਵੇਂ ਤੁਸੀਂ ਸਾਡੇ ਕਿਸਾਨਾਂ ਨੂੰ ਕਿਸ ਤਰ੍ਹਾਂ ਪਾਣੀ ਇਕੱਠਾ ਕਰਕੇ ਉਹਨਾਂ ਨੂੰ ਡੁਬੋਇਆ, ਸਾਨੂੰ ਸਾਰਾ ਪਤਾ ਹੈ। ਕਿਵੇਂ ਤੁਸੀਂ ਚਾਲਾਂ ਖੇਡਦੇ ਹੋ, ਕਿਵੇਂ ਤੁਸੀਂ ਸਕੀਮਾਂ ਲਾਉਂਦੇ ਹੋ ਅਤੇ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ। ਪਰ ਪੰਜਾਬ ਬਾਬੇ ਨਾਨਕ ਨੇ ਵਸਾਇਆ ਸੀ, ਉਸ ਦੀ ਧਰਤੀ ਕਦੇ ਨਹੀਂ ਖਤਮ ਹੋ ਸਕਦੀ, ਭਾਵੇਂ ਤੁਸੀਂ ਆਪਣੀਆਂ ਕਿੰਨੀਆਂ ਵੀ ਕੋਝੀਆਂ ਚਾਲਾਂ ਚੱਲ ਲਵੋ। ਸੋ ਦੋਸਤੋ, ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਆਗੂ ਜੋਬਨ ਦੀ ਇਸ ਵੀਡੀਓ ਵੱਲ, ਜਿਸ ਦੇ ਵਿੱਚ ਉਹ ਇਹ ਸਾਰਾ ਕੁਝ ਦੱਸਦੇ ਹੋਏ ਨਜ਼ਰ ਆ ਰਹੇ ਨੇ। ਸੋ ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਹਰ ਇੱਕ ਇਨਸਾਨ ਨੂੰ, ਹਰ ਇੱਕ ਪੰਜਾਬੀ ਨੂੰ ਇਹ ਪਤਾ ਲੱਗ ਜਾਵੇ ਕਿ ਜਿਹੜਾ ਉਹ ਮਸਲਾ ਸੀ ਹਲੇ ਠੰਡਾ ਨਹੀਂ ਹੋਇਆ, ਜਿਹੜੀ ਨੋਟੀਫਿਕੇਸ਼ਨ ਸੀ ਉਹ ਹਲੇ ਰੱਦ ਨਹੀਂ ਹੋਈ। ਇਹ ਤਾਂ ਸਿਰਫ ਚਾਲਾਂ ਚੱਲ ਰਹੇ ਨੇ, ਸੋਸ਼ਲ ਮੀਡੀਆ ਤੇ ਪ੍ਰਚਲਿਤ ਕਰ ਰਹੇ ਨੇ ਕਿ ਇਹ ਮਾਮਲਾ ਠੰਡਾ ਹੋ ਗਿਆ, ਤਾਂ ਜੋ ਲੋਕੀ ਇਕੱਠੇ ਨਾ ਹੋ ਸਕਣ। 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੱਡੇ ਇਕੱਠ ਦੀ ਸੰਭਾਵਨਾ ਹੈ ਅਤੇ ਜਿਹੜੀ ਇਹ ਕਾਲ ਦਿੱਤੀ ਗਈ ਸੀ, ਇਹ ਉਦਾਂ ਹੀ ਬਰਕਰਾਰ ਰਹੇਗੀ। ਸੋ 10 ਤਰੀਕ ਨੂੰ ਹੁੰਬ ਹੁੰਬਾ ਕੇ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਹੁੰਚੋ, ਉੱਥੇ ਪੱਕਾ ਧਰਨਾ ਲਾਉਣਾ ਪੈਣਾ ਹੈ, ਤਾਂ ਹੀ ਸਾਡੇ ਹੱਲ ਨਿਕਲਣਗੇ। ਸੋ ਉਮੀਦ ਕਰਦੇ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜੰਗ ਵੀ ਫਤਿਹ ਹੋਵੇਗੀ ਅਤੇ ਫਤਿਹ ਕਰਕੇ ਰਹਾਂਗੇ। ਸਾਡੀ ਚੀਜ਼ ਹੈ, ਸਾਡਾ ਹੱਕ ਹੈ, ਅਸੀਂ ਕਿਵੇਂ ਜਾਣ ਦੇ ਦਈਏ? ਉੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਮਸਲੇ ਤੇ ਕੁਝ ਵੀ ਨਹੀਂ ਬੋਲਿਆ ਜਾ ਰਿਹਾ ਤੇ ਨਾ ਹੀ ਉਹ ਬੋਲਣ ਨੂੰ ਤਿਆਰ ਨੇ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵਿਆਹਾਂ ਦੇ ਵਿੱਚ ਜਾਣ ਦੇ ਲਈ ਟਾਈਮ ਹੈ, ਕਰਨਾਟਕਾ ਦੇ ਵਿੱਚ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਦੇ ਲਈ ਟਾਈਮ ਹੈ, ਪਰ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ ਕੇ ਉਹਨਾਂ ਨੂੰ ਮੀਟਿੰਗ ਕਰਨ ਦਾ ਟਾਈਮ ਨਹੀਂ। ਸੋ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਕਿ ਜਿਹੜੀਆਂ 92 ਲਾਸ਼ਾਂ ਜਤਾਈਆਂ ਨੇ, ਉਹਨਾਂ ਵਿੱਚੋਂ ਕੋਈ ਵੀ ਮੁਰਦਾ ਉੱਠ ਕੇ ਇਸ ਮਸਲੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਹੀਂ ਕਰ ਰਿਹਾ। ਸ਼ਾਇਦ ਹੁਣ ਇਹ ਪੰਜਾਬ ਸਰਕਾਰ ਹੈ ਜਿਹੜੀ ਪੱਤਿਆਂ ਦੇ ਵਾਂਗ ਝੜਦੀ ਹੋਈ ਨਜ਼ਰ ਆਵੇਗੀ 2027 ਦੇ ਵਿੱਚ, ਜਿਸ ਦੇ ਕਿ ਨਤੀਜੇ ਦੇਖਣ ਨੂੰ ਮਿਲ ਰਹੇ ਨੇ। ਸੋ ਬਾਕੀ 10 ਤਰੀਕ ਨੂੰ ਹੁੰਬ ਹੁੰਬਾ ਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪਹੁੰਚਿਓ ਅਤੇ ਇਸ ਮੋਰਚੇ ਨੂੰ ਹੋਰ ਪੱਕਾ ਕਰਨ ਦੀ ਕੋਸ਼ਿਸ਼ ਕਰਿਓ, ਤਾਂ ਜੋ ਸਰਕਾਰਾਂ ਨੂੰ, ਪੂਰੀ ਦੁਨੀਆ ਨੂੰ ਪਤਾ ਲੱਗ ਜਾਵੇ ਕਿ ਜਿਹੜਾ ਵੀ ਪੰਜਾਬੀਆਂ ਨਾਲ ਪੰਗਾ ਲੈਂਦਾ ਹੈ, ਜਿਹੜਾ ਵੀ ਉਹਨਾਂ ਦੇ ਹੱਕ ਖੋਹਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਫਿਰ ਕਿਵੇਂ ਪੰਜਾਬੀ ਪੰਜਾਬ ਅੜ ਕੇ ਆਪਣੇ ਹੱਕ ਲੈਂਦਾ ਹੈ। ਸੋ ਉਮੀਦ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ 10 ਤਰੀਕ ਨੂੰ ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪਹੁੰਚੋਗੇ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।